ਹੋਰ ਮੱਖਣ ਭਾਜੀ, ਕੀ ਹਾਲ ਹੈ? ਠੀਕ ਠਾਕ ਜੋ?
ਵਧੀਆ ਵਧੀਆ, ਚੜ੍ਹਦੀ ਕਲਾ, ਤੂੰ ਸੁਣਾ ਕਿੱਦਾਂ?
ਹੋਰ ਅੱਜ ਐਸਪੀ ਦੇ ਪਿੰਡ?
ਕਾਇਮ ਹੈ?
ਹਾਂ, ਵਧੀਆ ਵਧੀਆ, ਤੁਸੀਂ ਸੁਣਾਓ? ਐਸਪੀ ਦੇ ਪਿੰਡ ਮੈਚ ਅੱਜ।
ਐਸਪੀ ਦੇ ਪਿੰਡ ਆਹੋ, ਐਸਪੀ ਦੇ ਪਿੰਡ ਮੈਚ ਆ ਤੇ ਆਪਣੀ ਘਰ ਦੀ ਟੀਮ ਦਾ ਮੇਲਾ ਅੱਜ।
ਹਾਂਜੀ ਹਾਂਜੀ।
ਤੇ ਗੁਰੂ ਮਹਾਰਾਜ ਭਲਾ ਕਰੇ, ਭਲਵਾਨ ਆਏ ਸਾਰੇ।
ਹਾਂਜੀ ਹਾਂਜੀ।
ਸੋਢੀ ਆ, ਕੀਪਾ ਆ, ਭਲਵਾਨ ਮੁੰਨੂ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਸਾਰੇ ਉਹ ਦੂਜੇ ਭਰਾ ਵੀ ਆ।
ਹਾਂ।
ਬਾਬਾ ਕਰੇ ਭਲੀ ਸੱਚੇ ਪਾਤਸ਼ਾਹ ਸਾਰਿਆਂ ਭਲਵਾਨਾਂ ਤੇ, ਤੰਦਰੁਸਤੀ ਨਾਲ ਹੋਵੇ ਮੈਚ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵਧੀਆ ਖੇਡ ਕੇ ਤੇ ਵਧੀਆ ਪਲੇਅਰ ਸਾਰੇ ਘਰ ਨੂੰ ਜਾਣ। ਵੀਜੇ ਵੂਜੇ ਤਕਰੀਬਨ ਸਾਰਿਆਂ ਭਲਵਾਨਾਂ ਦੇ ਲੱਗੇ ਆ।
ਹਾਂਜੀ।
ਇਹਦੇ ਭਲਵਾਨ ਦਾ ਵੀ ਬਹੁਤ ਬਹੁਤ ਪਹਿਲਾਂ ਤੈਨੂੰ ਮੁਬਾਰਕਾਂ, ਗੁਰੂ ਮਹਾਰਾਜ ਦੀ ਕਿਰਪਾ ਨਾਲ ਸ਼ੁਕਰਾਨਾ ਸੱਚੇ ਪਾਤਸ਼ਾਹ ਦਾ, ਬੜੀ ਖੁਸ਼ੀ ਹੋਈ ਇਹਦੇ ਵੀਜੇ ਦੀ,
ਹਾਂਜੀ, ਸੋਢੀ ਭਾਜੀ ਦਾ।
ਇਹਦੇ ਕੀਪੇ ਦੀ।
ਕੀਪੇ, ਠੀਕ ਠੀਕ।
ਬੜੀ ਹਾਂ, ਬੜੀ ਮਾਲਕ ਨੇ ਸੁਣੀ ਸੱਚੇ ਪਾਤਸ਼ਾਹ ਨੇ ਭਰਾਵਾ।
ਹਾਂਜੀ।
ਇਹ ਬਾਬਾ ਨਾਨਕ ਦਾ ਨਾਮ ਲੈਣ ਵਾਲਾ ਬੰਦਾ ਆ ਤੇ ਗੁਰੂ ਮਹਾਰਾਜ ਇਹੋ ਜਿਹੇ ਪਲੇਅਰਾਂ ਦੀ, ਸਾਰਿਆਂ ਦੀ, ਮਿਹਨਤ ਕਰਨ ਵਾਲਿਆਂ ਦੀ ਸੁਣੇ।
ਹਾਂਜੀ ਹਾਂਜੀ।
ਤੇ ਤਿਆਰੀ ਤੁਰੀ ਕਰ ਰਹੇ ਆ, ਫਿਰ ਚੱਲਦੇ ਹਾਂ ਗਰਾਊਂਡ ਨੂੰ, ਮਿਲਦੇ ਹਾਂ ਤੈਨੂੰ।
ਠੀਕ ਭਾਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਹੁੰਚੇ ਜੀ ਅੱਜ ਪਿੰਡ ਜੋੜ ਸਿੰਘ ਵਾਲਾ, ਸੁਪਰਸਟਾਰ ਖਿਡਾਰੀ ਐਸਪੀ ਜੋੜ ਸਿੰਘ ਦੇ ਪਿੰਡ, ਤੇ ਆਪਣਾ ਵੀਰ ਆ ਤੇਜਵੀਰ ਧੁੰਨ।
ਗਰਮੀ।
ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚੇ ਅੱਜ ਵੀਰ ਐਸਪੀ ਦੇ ਪਿੰਡ ਜੋੜ ਸਿੰਘ ਵਾਲੇ। ਤੇ ਹੋਰ ਵੀਰ ਜੀ, ਕੀ ਹਾਲ? ਠੀਕ ਠਾਕ ਜੋ?
ਵਧੀਆ ਵਧੀਆ ਭਾਜੀ, ਵਧੀਆ।
ਹੋਰ ਕਹਿ ਸਿੱਧਾ ਵਧੀਆ।
ਜਿਹੜੀ ਪੱਕੀ ਹੁੰਦੀ ਸਾਲੀ, ਉਦੋਂ ਫਿਰ ਸਾਲੇ ਫਿਰ ਛੱਡ ਦੇ, ਫਿਰ ਲੱਭ ਲੈਂਦੇ ਆ।
ਇਹੋ ਜਿਹਾ ਕੰਮ।